ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਆਪਾਂ ਆਪਣੀ ਸ਼ਾਪ ਦੀ location ਦੱਸਣ ਜਾ ਰਹੇ ਹਾਂ ਜੀ ਪ੍ਰੋਪਰ। ਆ ਹੈਗਾ ਮੇਦਗੜ੍ਹ ਬੁੱਤ ਜੀ, ਆ ਮੇਦਗੜ੍ਹ ਬੁੱਤ ਆਏਗਾ। ਸੋ ਕਸਟਮਰ ਦੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਕਿ ਭਾਜੀ, ਤੁਹਾਡੀ ਸ਼ਾਪ ਨਹੀਂ ਲੱਭਦੀ। ਅੱਜ ਤੁਸੀਂ ਪਟਿਆਲੇ ਵਾਲੀ ਸਾਈਡ ਤੋਂ ਆ ਰਹੇ ਹੋ, ਇਸ ਸਾਈਡ ਤੋਂ, ਤਾਂ ਚੁੰਗੀ ਹੈ, ਇੱਕੋ ਹੀ ਹੈ, ਮੇਦਗੜ੍ਹ ਬੁੱਤ ਚੁੰਗੀ ਹੈ, ਜਿੱਥੇ ਬੱਸਾਂ ਵੀ ਖੜਦੀਆਂ ਨੇ। ਇੱਥੇ ਖੀਵਾ ਪਲਾਜ਼ਾ ਹੋਟਲ ਵੀ ਹੈ, ਠੀਕ ਹੈ। ਅਗਰ ਤੁਸੀਂ ਪਾਤੜਾਂ ਵਾਲੀ ਸਾਈਡ ਤੋਂ, ਚੀਕੇ ਵਾਲੀ ਸਾਈਡ ਤੋਂ ਆ ਰਹੇ ਹੋ, ਤਾਂ ਸਿੱਧਾ ਇੱਧਰੋਂ ਆਣਾ ਹੈ। ਚੀਕਾ ਪਾਤੜਾਂ ਇੱਧਰੋਂ ਆਊਗਾ ਤੇ ਇਹ ਪਟਿਆਲੇ ਵਾਲਾ ਤੁਸੀਂ ਯੂ ਟਰਨ ਲੈ ਲੈਣਾ ਇੱਧਰੋਂ। ਜਦੋਂ ਤੁਸੀਂ ਚੁੰਗੀ ਤੇ ਆ ਗਏ ਤੇ ਨਾਲ ਦੀ ਨਾਲ ਯੂ ਟਰਨ ਲੈ ਲੈਣਾ ਤੇ ਯੂ ਟਰਨ ਲੈ ਕੇ ਤੁਸੀਂ ਸਿੱਧਾ ਆ ਜਾਓਗੇ। ਆ ਲੈਫਟ ਹੈਂਡ ਮੁੜ ਜਾਣਾ, ਨਾਲ ਛੋਟਾ ਜਿਹਾ ਅੱਗੇ ਆ ਕੇ, ਥੋੜਾ ਜਿਹਾ ਅੱਗੇ ਆ ਮੋੜ ਹੈ। ਆ ਥਾਣਾ ਸਿਟੀ ਹੈ, ਸੋ ਸਭ ਨੂੰ ਪਤਾ ਹੀ ਹੈ। ਹੁਣ ਆ ਜਾਓ ਮੇਰੇ ਨਾਲ। ਇਹ ਆ ਗਿਆ ਵਿਸ਼ਾਲ ਗਾਰਮੈਂਟ, ਸਾਹਮਣੇ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਕ ਰਾਈਟ ਹੈਂਡ ਨੂੰ ਮੁੜਦਾ ਪਿਆ, ਇੱਕ।